ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਡਾਕਟਰ ਬਲਬੀਰ, ਡਾਕਟਰ ਬਲਬੀਰ, ਡਾਕਟਰ ਬਲਬੀਰ ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਧੱਕੇਸ਼ਾਹੀ।
ਇਹ ਧਰਨਾ ਲਾਇਆ। ਡਾਕਟਰ ਬਲਬੀਰ ਦੇ ਕਹਿਣ ਦੇ ਮੁਤਾਬਕ ਡਿਪਟੀ ਡਾਇਰੈਕਟਰ ਤੇ ਬੀਡੀਪੀਓ ਨੇ ਧੱਕੇ ਨਾਲ ਬਿਨਾਂ ਸਾਨੂੰ ਕੁਝ ਦੱਸੇ ਨੋਟਿਸ ਕੱਢ ਕੇ 15 ਦਿਨਾਂ ਦਾ, ਜਿਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਹੈਗਾ। ਇਹ ਇਹਨਾਂ ਨੇ ਇੱਕ ਨੋਟਿਸ ਪਿੰਡ ਵਿੱਚ ਵਿਖਾਇਆ ਹੈ, ਇਹ ਵੀ ਸਾਡੇ ਧਿਆਨ ਦੇ ਵਿੱਚ ਨਹੀਂ ਹੈਗਾ। ਤੇ ਸਾਨੂੰ 7-8 ਨੂੰ ਆਪਦੇ ਕੋਲੋਂ ਗੱਲਾਂ ਬਣਾ ਕੇ ਇਹਨਾਂ ਨੇ 15 ਦਿਨ ਦੇ ਵਾਸਤੇ ਸਾਨੂੰ ਟਾਈਮ ਦਿੱਤਾ, ਜੋ ਕਿ ਸਾਨੂੰ ਕੁਝ ਨਹੀਂ ਪਤਾ ਹੈਗਾ। ਤੇ 15 ਦਿਨ ਦੇ ਸਮੇਂ ਤੋਂ ਬਾਅਦ ਸਾਨੂੰ ਇਹਨਾਂ ਨੇ 1994 ਐਕਟ ਦੇ ਤਹਿਤ ਧਾਰਾ 200 ਤਹਿਤ 10 ਦਿਨਾਂ ਦੇ ਲਈ ਸਾਰੀ ਪੰਚਾਇਤ ਨੂੰ ਸਸਪੈਂਡ ਕਰਤਾ। ਤੇ ਸਸਪੈਂਡ ਕਰਕੇ ਹੁਣ ਧੱਕੇ ਨਾਲ ਪਿੰਡ ਬਾਰਨ ਦੇ ਪੈਸੇ ਨਵੇਂ ਬਾਰਨ ਦੇ ਵਿੱਚ ਪਾ ਰਹੇ ਨੇ। ਹਾਲਾਂਕਿ ਉਹ ਜਿਹੜੇ ਪੈਸੇ ਨੇ ਉਹ ਕੋਰਟ ਰਾਹੀਂ ਮਿਲੇ ਨੇ ਤੇ ਸਿਰਫ ਬਾਰਨ ਨੂੰ ਮਿਲੇ, ਨਾ ਕਿ ਨਵਾਂ ਬਾਰਨ ਨੂੰ। ਇਹ ਚੋਰ ਮੋਰ ਰਾਹੀਂ ਸਸਪੈਂਡ ਕਰਕੇ ਸਾਰੀ ਪੰਚਾਇਤ ਨੂੰ ਧੱਕੇ ਰਾਹੀਂ ਡਾਕਟਰ ਬਲਬੀਰ ਦੇ ਕਹਿਣ ਤੇ ਧੱਕੇ ਨਾਲ ਪੈਸੇ ਪਾ ਰਹੇ ਨੇ। ਤੇ ਸਾਡੇ ਹੁਣ ਸਾਬਕਾ ਸਰਪੰਚ ਨੂੰ ਧੱਕੇ ਨਾਲ ਪੁਲਿਸ ਚੱਕ ਕੇ ਲੈ ਗਈ ਤੇ ਉਹਨੂੰ ਪਰਚਾ ਦਰਜ ਕਰ ਰਹੇ ਨੇ।
ਕਾਰਨ ਕਾਹਦੇ ਲਈ ਚੱਕ ਕੇ?
ਬਸ ਵੀ ਇਹੀ ਹੈ ਵੀ ਤੁਸੀਂ ਸਾਨੂੰ ਧੱਕਾ ਕਰ ਰਹੇ ਨੇ, ਉਹਨਾਂ ਦੇ ਖਿਲਾਫ ਹਾਈ ਕੋਰਟ ਜਾ ਰਹੇ ਨੇ।
ਗੱਲ ਇਹ ਆ ਜੀ,
ਗੱਲ ਇਹਦੇ ਕਰਕੇ ਬਸ ਧੱਕਾ ਕਰ ਰਹੇ ਨੇ ਸ਼ਰੇਆਮ।
ਬਰੀਫਲੀ ਐਕਸਪਲੇਨ ਕਰਦਾ। ਗੱਲ ਇਹ ਆ, ਜਿਹੜਾ ਪੰਚਾਇਤਾਂ ਦੋ ਨੇ, ਇੱਕ ਬਾਰਨ ਦੀ, ਇੱਕ ਨਵੇਂ ਬਾਰਨ ਦੀ। ਜਿਹੜੀ ਜ਼ਮੀਨ ਅਕਵਾਇਰ ਹੋਈ ਹੋਈ ਆ, ਉਹ ਬਾਰਨ ਪਿੰਡ ਦੀ ਹੋਈ ਆ, ਨਾ ਕਿ ਨਵੇਂ ਬਾਰਨ ਦੀ। ਜਿਹੜਾ ਪੈਸਾ ਆ, ਉਹ ਨਵੇਂ ਬਾਰਨ ਪਿੰਡ ਦਾ ਆ। ਉਥੋਂ ਡਾਕਟਰ ਬਲਬੀਰ ਦੇ ਕੁਝ ਹਿੱਤੇ ਨੇ, ਉਹਨਾਂ ਨੇ ਡਾਕਟਰ ਬਲਬੀਰ ਕੋਲ ਗੁਹਾਰ ਲਾਈ। ਉਹਨਾਂ ਨੂੰ ਖੁਸ਼ ਕਰਨ ਦੇ ਲਈ ਡਾਕਟਰ ਬਲਬੀਰ ਨੇ ਅੱਜ ਸਾਡੇ ਸਾਬਕਾ ਸਰਪੰਚ ਨੂੰ ਬਿਨਾਂ ਵਜ੍ਹਾ ਚੱਕ ਆਖਦਾ ਪੁਲਿਸ ਤੋਂ ਚੌਂਕੀ ਬਿਠਾ ਰੱਖਿਆ। ਹੋ ਸਕਦਾ ਆਉਣ ਵਾਲੇ ਕੁਝ ਸਮੇਂ 'ਚ ਉਹਨਾਂ ਤੇ ਪਰਚਾ ਵੀ ਦੇ ਦੇਣ, ਪਰ ਪਰਚਾ ਅਸੀਂ ਹੋਣ ਨਹੀਂ ਦੇਵਾਂਗੇ। ਜੇ ਇਹ ਪਰਚਾ ਦਿੰਦੇ ਆ ਤਾਂ ਇਹ ਧਰਨਾ ਹੋਰ ਵੱਡਾ ਹੋਊ, ਅਸੀਂ ਉੱਠਣ ਵਾਲੇ ਨਹੀਂ।
ਕਿੰਨੇ ਟਾਈਮ ਪਹਿਲਾਂ ਜਿਹੜਾ
ਮੇਨ ਗੱਲ ਹੈ ਧਰਨਾ ਦੇਣ ਦਾ ਰੀਜ਼ਨ, ਸੌਰੀ, ਪਰਚਾ ਦੇਣ ਦਾ, ਇਹਨਾਂ ਨੇ ਇੱਕ ਚੋਰ ਮੋਰੀ ਨਾਲ ਚੈੱਕ ਬੁੱਕ ਇਸ਼ੂ ਕਰਾਈ ਵੀਡੀਓ ਤੋਂ, ਠੀਕ ਹੈ ਜੀ। ਉਸ ਨੂੰ ਇੱਕ ਝੱਲ ਪਿੰਡ ਦਾ ਬੰਦਾ, ਜਿਹਦਾ ਕੋਈ ਲੈਣਾ ਦੇਣਾ ਨਹੀਂ ਬਾਰਨ ਪਿੰਡ ਨਾਲ, ਉਹ ਬੰਦਾ ਬਾਰਨ ਪਿੰਡ ਦੇ ਬੰਦਿਆਂ ਨੂੰ ਝੱਲ ਬੈਂਕ ਲੈ ਕੇ ਆਉਂਦਾ, ਬੈਂਕ 'ਚੋਂ ਪੈਸੇ ਕਢਾਉਣ ਦੀ ਕੋਸ਼ਿਸ਼ ਕਰਦਾ। ਕੀ ਕਿਸੇ ਬਾਰਨ ਪਿੰਡ ਦੇ ਬੰਦੇ ਕੋਲ ਅਧਿਕਾਰ ਨਹੀਂ ਹੈਗਾ ਵੀ ਉਹ ਕਿਸੇ ਦੂਜੇ ਪਿੰਡ ਦੇ ਬੰਦੇ ਨੂੰ ਪੈਸੇ ਕਢਾਉਣ ਤੋਂ ਰੋਕ ਸਕੇ? ਹੈ ਨਾ? ਉਸ ਬੰਦੇ ਨੇ ਆ ਕੇ ਉਸ ਬੰਦੇ ਨੂੰ, ਬਾਰਨ ਪਿੰਡ ਦੇ, ਉਹ ਝਿੱਲ ਪਿੰਡ ਦੇ ਨੂੰ ਰੋਕਿਆ, ਉਸ ਤੋਂ ਚੈੱਕ ਬੁੱਕ ਲਈ। ਹੁਣ ਇਹ ਕੀ ਕਰ ਰਹੇ ਨੇ? ਇਹ ਉਸ ਬੀਬਾ ਸੈਕਟਰੀ ਆ ਇੱਕ ਮੈਡਮ, ਉਹਦੇ ਤੇ ਪ੍ਰੈਸ਼ਰ ਬਣਾ ਰਹੇ ਨੇ ਵੀ ਤੂੰ ਹਰਚੰਦ ਸਿੰਘ ਦੇ ਖਿਲਾਫ ਗਵਾਹੀ ਬਿਆਨ ਦੇ ਵੀ ਅਸੀਂ ਪਰਚਾ ਕਰ ਸਕੀਏ ਵੀ ਹਰਚੰਦ ਸਿੰਘ ਨੇ ਵੀ ਚੈੱਕ ਬੁੱਕ ਤੇਤੋਂ ਖੋਹੀ ਆ। ਹਾਲਾਂਕਿ ਇਹੋ ਜਿਹਾ ਕੁਝ ਨਹੀਂ ਹੋਇਆ। ਜੇ ਕਿਸੇ ਵੀ ਬੰਦੇ ਨੂੰ 1% ਡਾਊਟ ਆ ਤਾਂ ਇਹ ਇਨਸੀਡੈਂਟ HDFC bank ਦੇ ਅੰਦਰ ਦਾ, ਵੀਡੀਓਗ੍ਰਾਫੀ ਕਢਾ ਲਓ, ਚੈੱਕ ਬੁੱਕ ਵਿਕਰਾਂਤ ਤੋਂ ਲਈ ਆ ਜਾਂ ਉਹ ਤੋਂ ਲਈ ਆ, ਉਹਦੀ ਜੇਬ ਚੋਂ ਕੱਢੀ ਆ। ਹੋਰ ਸੁਣੋ, ਉਹਦੀ ਜੇਬ ਚੋਂ ਕੱਢੀ, ਉਹਨੇ ਐਂ ਹੱਥ ਕਰਕੇ ਖੜ ਗਿਆ ਉਹ। ਜਦੋਂ ਉਹਨੇ ਸਰਪੰਚ ਸਾਹਿਬ ਨੂੰ, ਹਰਚੰਦ ਸਿੰਘ ਨੂੰ ਦੇਖਿਆ ਤਾਂ ਉਹਨੇ ਹੱਥ ਐਂ ਕਰ ਲਏ ਤੇ ਉਹਨੇ ਜੇਬ ਚੋਂ ਚੈੱਕ ਬੁੱਕ ਕੱਢੀ ਉਹਦੀ। ਉਸ ਬੰਦੇ ਕੋਲ ਬਾਰਨ ਪਿੰਡ ਦੀ ਪੰਚਾਇਤ ਚੈੱਕ ਬੁੱਕ ਕੀ ਕਰਦੀ ਸੀ?
ਗੱਲ ਕਰੀ ਜਾਵੇ, ਜਿਹਦੀ ਝੀਲ ਪਿੰਡ ਦੀ ਗੱਲ ਕਰਦੇ ਹੋ ਵਿਅਕਤੀ ਦੀ, ਉਹ ਕੋਈ ਏਜੰਟ ਵਗੈਰਾ ਕਿ ਕਿਸ ਤਰ੍ਹਾਂ ਜਿਹੜਾ
ਬਾਈ ਜੀ, ਅਸੀਂ ਪਰਸਨਲ ਟਿੱਪਣੀ ਕੋਈ ਨਹੀਂ ਕਰਦੇ। ਏਜੰਟ ਹੋਊ ਸਰਕਾਰ ਦਾ, ਕੁਛ ਨਾ ਕੁਛ ਤਾਂ ਖਾਣਾ ਹੋਊ ਉਹਨਾਂ ਬੰਦਿਆਂ ਤੋਂ ਲੈ ਕੇ, ਤਾਂ ਹੀ ਉਹਨਾਂ ਦੀ ਚੈੱਕ ਬੁੱਕ ਚੱਕੀ ਫਿਰਦਾ ਪੰਚਾਇਤ ਦੀ, ਜੇ ਉਹਨਾਂ ਤੋਂ ਕੁਛ ਲੈਣਾ ਹੋਊਗਾ।
ਤੁਹਾਡੀ ਹੁਣ ਮੇਨ
3 ਦਿਨ ਤੋਂ ਉਹ ਲੱਗਿਆ ਹੋਇਆ, ਕਦੇ ਉਹ ਡੀਡੀਪੀਓ ਕੋਲ ਉਹਨਾਂ ਨੂੰ ਲੈ ਕੇ ਜਾਂਦਾ, ਕਦੇ ਬੀਡੀਓ ਕੋਲ ਲੈ ਕੇ ਜਾਂਦਾ ਉਹਨਾਂ ਬੰਦਿਆਂ ਨੂੰ ਚੱਕ ਕੇ। ਉਹਦਾ ਰਾਈਟ ਕੀ ਆ, ਇਹ ਤਾਂ ਦੱਸ ਦਿਓ। ਕੋਈ ਕਿਸੇ ਵੀ ਕੋਈ ਬਲਾਕ ਸੰਮਤੀ ਮੈਂਬਰ ਆ ਉਹ, ਕੋਈ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ, ਕੁਛ ਤਾਂ ਹੋਵੇ, ਕੁਛ ਤਾਂ ਹੋਵੇ। ਮੌਕਾ ਪ੍ਰਸਤ ਬੰਦਾ, ਕਦੇ ਤੁੱਲ ਗਿਆ ਉਹ ਮਹਾਰਾਣੀ ਦਾ ਸਕਾ ਹੋ ਗਿਆ, ਕਦੇ ਇੱਥੇ ਆ ਕੇ ਸਕਾ ਹੋ ਗਿਆ, ਕਦੇ ਹੁਣ ਜਿਹੜੀ ਨਵੀਂ ਸਰਕਾਰ ਹੋਊ ਉਹਦਾ ਵੀ ਸਕਾ ਹੋ ਜਾਊਗਾ।
7 ਤਰੀਕ ਨੂੰ ਸਾਡੀ ਪੰਚਾਇਤ ਭੰਗ ਕਰ ਦਿੱਤੀ ਇਸੇ ਕਾਰਨ ਹੀ। ਸਾਡੇ ਵੀ ਚੋਰ ਮੋਰੀ ਰਾਹੀਂ ਵੀ ਪੈਸੇ ਕਢਵਾਈਏ ਅਸੀਂ। ਇਹ ਸਾਰੇ ਚੋਰ ਮੋਰੀ ਰਾਹੀਂ ਪੈਸੇ ਕਢਵਾਉਣ ਕਰਕੇ ਸਾਡੇ ਨਾਲ ਇਹ ਜ਼ਬਰਦਸਤੀ ਹੋ ਰਹੀ ਆ। ਇਹ ਸਾਰਾ ਕੰਮ ਆਪਣਾ ਸਾਰਾ ਪ੍ਰਸ਼ਾਸਨ ਲੱਗ ਕੇ ਸਾਰੀ ਆਪਣਾ, ਸੌਰੀ, ਡਾਕਟਰ ਬਲਬੀਰ, ਸਾਰੇ ਇਹ ਇਨਵੋਲਵ ਨੇ, ਸਾਰੇ ਸਾਡੇ ਪਰ ਪ੍ਰੈਸ਼ਰ ਪਾ ਪਾ ਕੇ।
ਡਾਕਟਰ ਬਲਬੀਰ ਨੂੰ ਪਰਸਨਲ ਰੰਜਿਸ਼ ਹੈ ਜੀ। ਉਹ ਚਾਹੁੰਦਾ ਸੀਗਾ ਵੀ ਐਮਪੀ ਇਲੈਕਸ਼ਨ 'ਚ ਹਰਚੰਦ ਸਿੰਘ ਜੁਆਇਨ ਕਰੇ, ਹਰਚੰਦ ਸਿੰਘ ਨੇ ਨਹੀਂ ਜੁਆਇਨ ਕਰੀ ਤਾਂ ਇਹ ਕਿੜ ਕੱਢ ਰਿਹਾ। ਸਿਰਫ ਪੋਲੀਟੀਕਲ ਵੈਂਡੇਟਾ ਜੀ, ਹੋਰ ਕੁਝ ਨਹੀਂ ਆ।
ਹੁਣ ਮੇਨ ਮੰਗ ਕੀ ਹੈ ਤੁਹਾਡੀ ਧਰਨਾ ਲਾ?
ਮੇਨ ਮੰਗ ਹੈ, ਸਾਡਾ ਬੰਦਾ ਉੱਥੇ ਚੌਂਕੀ ਬਿਠਾ ਰੱਖਿਆ ਫੱਗਣ ਮਾਜਰੇ।
ਕਿੰਨੇ ਟਾਈਮ
ਉਹਨੂੰ ਪਿਛਲੇ 2 ਘੰਟਿਆਂ ਤੋਂ। ਉਹਨੂੰ ਉਰੇ ਲਿਆ ਕੇ ਸਾਡੇ ਵਿੱਚ ਬਾਇੱਜ਼ਤ ਛੱਡਿਆ ਜਾਵੇ ਤੇ ਜਿਹੜੀ ਕਾਰਵਾਈ ਆ ਵਿਕਰਾਂਤ ਤੇ ਕੀਤੀ ਜਾਵੇ, ਝਿੱਲ ਪਿੰਡ ਦਾ, ਵੀ ਉਹਦੇ ਕੋਲ ਬਾਰਨ ਪਿੰਡ ਦੀ ਚੈੱਕ ਬੁੱਕ ਕੀ ਕਰਦੀ ਸੀ।
ਜੇ ਵੀ ਨਹੀਂ ਐਸਾ ਕੁਝ ਹੁੰਦਾ ਤਾਂ?
ਤਾਂ ਧਰਨਾ ਲੱਗਿਆ ਰਹੂਗਾ, ਧਰਨਾ ਚੱਕਦੇ ਹੀ ਨਹੀਂ ਅਸੀਂ, ਧਰਨਾ ਚੱਕਦੇ ਹੀ ਨਹੀਂ ਬਾਈ ਜੀ। ਰਣਨੀਤੀ ਜੋ ਗਾਹਾਂ ਹੋਊਗੀ ਗਾਹਾਂ ਹੋ ਲਾਂਗੇ। ਮੈਂ ਯੂਥ ਕਾਂਗਰਸ ਸਟੇਟ ਦਾ ਜਨਰਲ ਸੈਕਟਰੀ ਆ। ਨਹੀਂ ਹੋਊਗਾ, ਸਵੇਰੇ ਤੇ ਰਾਜਾ ਵੜਿੰਗ ਜੀ ਵੀ ਆਉਣਗੇ, ਸਭ ਨੂੰ ਸੱਦ ਲਾਂਗੇ। ਹਾਲੇ ਤਾਂ ਇਹ ਧਰਨਾ ਬਹੁਤ ਕਾਹਲੀ ਵਾਲਾ ਹੈ, ਬੜਾ ਸੋਹਣਾ ਮੈਨੇਜ ਕਰਕੇ ਲਾਵਾਂਗੇ, ਫਿਰ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜੂਗੀ।
ਬੈਠੀਆਂ ਨੇ ਜਿਹੜੀਆਂ ਇੱਥੇ ਆ ਕੇ ਗੱਲ ਕਰਦਾ ਵੀ ਤੁਹਾਨੂੰ ਕੀ ਤਕਲੀਫ ਆ, ਕੀ ਹੋਇਆ, ਤੇ ਉਹਨਾਂ ਦੀ ਗੱਲ ਸੁਣ ਕੇ ਮਸਲਾ ਹੱਲ ਕਰਦਾ। ਪਰ ਸਾਨੂੰ ਉਲਟਾ ਇਹ ਗੱਲ ਕਹਿੰਦੇ ਨੇ ਕਿ ਡਾਕਟਰ ਬਲਬੀਰ ਸਿੰਘ ਨਾਲ ਤੁਸੀਂ ਗੱਲ ਕਰੋ। ਅਸੀਂ ਕਿਹਾ ਅਸੀਂ ਕਿਉਂ ਕਰੀਏ ਗੱਲ? ਕੋਈ ਗੱਲ ਨਹੀਂ, ਸਮਾਂ ਆਉਣ ਵਾਲਾ। ਆਪਾਂ ਤਾਂ ਭਰਾਵੋ ਇਹਨਾਂ ਦੇ ਜਿਹੜੇ ਜ਼ੁਲਮ ਕਰ ਰਹੇ ਨੇ ਝੱਲ ਰਹੇ ਆ। ਸਾਡੀ ਪੰਚਾਇਤ ਦੇ ਉੱਤੇ ਵੀ, ਸਾਡੀ ਆਪਦੀ ਪਿੰਡ ਦੀ ਪੰਚਾਇਤ ਤੇ ਵੀ ਇਹਨਾਂ ਨੇ ਧੱਕਾ ਕੀਤਾ ਸੀ। ਭਾਰਤ ਤੋਂ ਬਹੁਤ ਬੜਾ ਜਿਹੜਾ ਧਰਨਾ ਲਾਇਆ ਸੀ। ਜੇ ਆਪਾਂ ਇਸੇ ਤਰ੍ਹਾਂ ਇਹ ਸਰਕਾਰ ਦੇ ਖਿਲਾਫ ਆਪਾਂ ਉੱਠ ਕੇ, ਚਾਹੇ ਸਾਡੀਆਂ ਕਿਸਾਨ ਜਥੇਬੰਦੀਆਂ ਸਾਡੇ ਵਿੱਚ ਬੈਠੀਆਂ ਨੇ, ਆਪਾਂ ਸਾਰੇ ਹਾਂ ਤਾਂ ਭਰਾ। ਅੱਜ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਪਾਸ ਹੋਈ ਆ, ਉਹ ਤੁਸੀਂ ਬਦਲਾਅ ਹੋਊ ਵਧੀਆ ਇਹ ਪਰ ਅੱਜ ਪੰਜਾਬ ਜਮਾਂ ਹੀ ਰੋਡ ਤੇ ਲੱਗ ਗਿਆ। ਲੱਖਾਂ ਹਜ਼ਾਰਾਂ ਅੱਜ ਹਰ ਇੱਕ ਜਿਹੜਾ ਇਨਸਾਨ ਆ, ਉਹਦੇ 74,000 ਰੁਪਇਆ ਜਿਹੜਾ ਹਰ ਬੰਦੇ ਦੇ ਉੱਪਰ ਜੇ ਕਿਤੇ ਪਾਲਿਸੀ ਜੇ ਲੈ ਆਉਂਦੇ ਤਾਂ ਪੂਰਾ ਪੰਜਾਬ ਦਾ ਬਣੇਗਾ। ਉਹਨਾਂ ਨੇ।
ਇਹ ਪਾਲਿਸੀ ਨੂੰ ਇਹ ਸਿਰੇ ਚੜ੍ਹਦੇ ਇਹਦੇ ਨਾਲ ਇੰਨੇ ਪੰਜਾਬ ਦੇ ਹਾਲਾਤ ਖਰਾਬ ਹੋ ਜਾਣੇ ਸੀ ਤੇ ਇਹਨਾਂ ਤੋਂ ਸਾਹਮਣੇ ਨਹੀਂ ਜਾਣੇ। ਅਦਾਰਾ ਜੀ ਦਿੱਲੀ ਤੋਂ ਆ ਗਿਆ, ਉਹਨਾਂ ਨੂੰ ਉੱਥੇ ਦੀ ਦਿੱਲੀ ਦੇ ਲੋਕਾਂ ਨੇ ਇੱਥੋਂ ਭਜਾਏ, ਜਿਨ੍ਹਾਂ ਨੇ 2-2 ਹਜ਼ਾਰ ਕਰੋੜ ਉਹਨਾਂ ਨੇ ਦਿੱਤਾ। ਜੇ ਕਿਤੇ ਪਾਲਿਸੀ ਇਹ ਲੈ ਆਉਂਦੇ ਤਾਂ ਜਿਹੜਾ ਪੰਜਾਬ ਦਾ ਬਣੇਗਾ, ਉਹਨਾਂ ਨੇ ਜਿਹੜਾ ਇਹ ਪਾਲਿਸੀ ਨੂੰ ਇਹ ਸਿਰੇ ਚੜ੍ਹਦੇ ਇਹਦੇ ਨਾਲ ਇੰਨੇ ਪੰਜਾਬ ਦੇ ਹਾਲਾਤ ਖਰਾਬ ਹੋ ਜਾਣੇ ਸੀ ਤੇ ਇਹਨਾਂ ਤੋਂ ਸਾਹਮਣੇ ਨਹੀਂ ਜਾਣੇ। ਅਦਾਰਾ ਜੀ ਦਿੱਲੀ ਤੋਂ ਆ ਗਿਆ, ਉਹਨਾਂ ਨੂੰ ਉੱਥੇ ਦੀ ਦਿੱਲੀ ਦੇ ਲੋਕਾਂ ਨੇ ਇੱਥੋਂ ਭਜਾਏ, ਜਿਨ੍ਹਾਂ ਨੇ 2-2 ਹਜ਼ਾਰ ਕਰੋੜ ਉਹਨਾਂ ਨੇ ਕਰਨੀਆਂ। ਉਹ ਇੱਥੇ ਬੈਠ ਕੇ ਕਿਉਂਕਿ ਸਾਰੇ ਜਿੰਨੇ ਆਪਣੇ ਡਿਪਾਰਟਮੈਂਟ ਨੇ, ਉਹਨਾਂ ਦੇ ਵਿੱਚ ਲਿਆ ਕੇ ਸਾਰੇ ਦਿੱਲੀ ਤੋਂ ਆਪਣੇ ਇਹਨਾਂ ਨੇ ਬੰਦੇ ਲਾਏ ਨੇ ਤਾਂ ਕਿ ਪੰਜਾਬ ਨੂੰ ਸਾਰੇ ਨੂੰ ਅਸੀਂ ਲੁੱਟ ਕੇ ਲੈ ਜਾਈਏ। ਤੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀਗੀ, ਉਹ ਵੀ ਇੱਕ ਪੰਜਾਬ ਨੂੰ ਲੁੱਟਣ ਵਾਸਤੇ ਜਿਹੜੇ ਆਪਸ ਵਿੱਚ ਹੀ ਗੱਲਾਂ ਕਰਦੇ ਨੇ ਕਿ 10,000 ਕਰੋੜ ਰੁਪਈਆ ਜਿਹੜਾ ਇਸ ਪਾਲਿਸੀ ਦੇ ਵਿੱਚੋਂ ਆਪਾਂ ਬਚਾ ਕੇ ਆਪਣੇ ਹਿੰਦੁਸਤਾਨ ਦੇ ਵਿੱਚ ਪ੍ਰਚਾਰ ਕਰਾਂਗੇ ਆਪਦੀ ਪਾਰਟੀ ਦਾ, ਕਿਉਂਕਿ ਇਹ ਸਰਕਾਰ ਨੂੰ ਆਪਾਂ ਚੱਲਦਾ ਕਰਾਂਗੇ। ਤੇ ਮੈਂ ਤੁਹਾਨੂੰ ਇਸ ਗੱਲ ਦੀ ਯਕੀਨ ਦਿਵਾਉਣਾ ਕਿ ਅਗਰ ਕਾਂਗਰਸ ਦੀ ਸਰਕਾਰ ਆ ਗਈ, ਇਹਨਾਂ ਦੇ ਨਾਲ
ਹਾਂ, ਕਰ ਲਵੇ ਜੀ, ਆ ਜਿਓ।
ਤੇ ਇਹਨਾਂ ਨੇ ਕਦੇ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਹੋਣਾ। ਜਿਹੜੇ ਅੱਜ ਇਹ ਖੁਦਾ ਬਣੇ ਪਏ ਨੇ, ਇਹਨਾਂ ਨੂੰ ਕਿਸੇ ਨੇ ਕੁੱਤੇ ਬੱਚੇ ਨਹੀਂ ਪੁੱਛਣਾ। ਇਹ ਪੰਜਾਬ ਨੂੰ ਛੱਡ ਕੇ ਜਾਣਗੇ। ਇਹਨਾਂ ਨੇ ਪਾਸਪੋਰਟ ਬਣਾ ਕੇ ਰੱਖੇ ਨੇ। ਮੈਂ ਸਾਡੇ ਪੁਲਿਸ ਭਰਾ ਸਾਡੇ ਖੜੇ ਨੇ, ਮੈਂ ਉੱਥੇ ਗੱਲ ਕਰ ਰਿਹਾ ਸੀ ਕਿ ਲਾਅ ਐਂਡ ਆਰਡਰ ਨੂੰ ਜੇ ਕਿਤੇ ਕਰੰਟ ਇਨਸਾਫ ਮਿਲਦਾ ਸੀ ਤਾਂ ਪੁਲਿਸ ਤੋਂ ਮਿਲਦਾ ਸੀ। ਜੇ ਕਿਸੇ ਨਾਲ ਮਾੜਾ ਮੋਟਾ ਧੱਕਾ ਹੋ ਜਾਂਦਾ ਤਾਂ ਅਸੀਂ ਪੁਲਿਸ ਕੋਲੇ ਜਾਂਦੇ ਸੀ। ਪਰ ਅੱਜ ਆਪਣੇ ਲੋਕਾਂ ਨੇ ਪੁਲਿਸ ਆ ਜਿਹੜੀ ਸਾਡੀ ਸੁਰੱਖਿਆ ਕਰਦੀ, ਅੱਜ ਇਹ ਵੀ ਸੁਰੱਖਿਅਤ ਨਹੀਂ ਆਪਣੇ ਆਪ ਨੂੰ ਸਮਝਦੇ। ਸਾਡੇ ਮੁਲਾਜ਼ਮਾਂ ਨੂੰ ਵਰਤਦੇ ਨੇ। ਮੈਂ ਮੁਲਾਜ਼ਮਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਵੀ ਸਮਝ ਕੇ ਚਲੋ, ਵਾਰੀ ਤੁਹਾਡੀ ਵੀ ਆਉਣ ਵਾਲੀ ਆ। ਜੇ ਸਰਕਾਰ ਆ ਗਈ ਤਾਂ ਜਿਹੜੇ ਜਿਹੜੇ ਮੁਲਾਜ਼ਮ ਸਾਡੇ ਨਾਲ ਧੱਕਾ ਕਰਨਗੇ, ਵਾਰੀ ਅਸੀਂ ਉਹਨਾਂ ਦੀ ਵੀ ਲਵਾਂਗੇ। ਸਾਡੇ ਕੋਈ ਨੇੜਿਓਂ ਨਹੀਂ ਲੱਗਦਾ। ਤੇ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਕਹੂੰਗਾ, ਜੇ ਕੱਲ੍ਹ ਤੱਕ ਇਹ ਧਰਨਾ ਰਹਿੰਦਾ ਤਾਂ ਜਿਹੜਾ ਬੀਡੀਓ ਇੱਥੇ ਲੱਗਿਆ ਵਾ, ਜਿਹੜੇ ਬੀਡੀਓ ਨੇ ਉਹ ਸੈਕਟਰੀ ਨੂੰ ਕਿਹਾ ਕਿ ਤੂੰ ਜਾ ਕੇ ਹਰਚੰਦ ਸਿੰਘ ਦੇ ਖਿਲਾਫ ਰਿਪੋਰਟ ਲਿਖਾ, ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦੀ, ਤਾਂ ਆਪਾਂ ਜਿਹੜਾ ਬੀਡੀਓ ਦਫ਼ਤਰ ਦੇ ਜਿਹੜੇ ਮੁਲਾਜ਼ਮ ਨੇ, ਇਹ ਬੀਡੀਓ ਦਫ਼ਤਰ ਦਾ ਵੀ ਜਿਹੜਾ ਸਾਰੇ ਰਲ ਕੇ ਆਪਾਂ ਉਹਦਾ ਵੀ।